ਹੈਲਮੈਨ ਕੰਪਨੀ ਦੀ ਗੱਡੀ ਆ। ਗੱਡੀ ਦਾ ਲੋਗੋ ਬਾਈ ਦੇਖਣ ਵਾਲੀ ਗੱਲ ਹੈ, ਲੋਗੋ ਬਹੁਤ ਨਵਾਂ ਪਿਆ ਨਾ ਇੱਕ ਕਹਿ ਲਈਏ।
ਹਾਂ ਨਵਾਂ ਪਿਆ।
ਆਹ ਦੇਖੋ ਯਾਰ, ਆਹ ਜਿਵੇਂ ਮਰਜੀ ਆਪਾਂ ਇਹ ਸ਼ੀਸ਼ਾ ਮੂਹਰਲਾ ਸ਼ੀਸ਼ਾ ਵੀ ਐਡਜਸਟ ਆ ਯਾਰ।
ਹਾਂ ਐਡਜਸਟ ਹੁੰਦਾ ਥੱਲੇ ਨੂੰ ਜਾ ਰਿਹਾ ਥੱਲੇ ਨੂੰ ਜਾ ਰਿਹਾ ਹੁਣ ਦੇਖ।
ਇਹਦਾ ਮੂਹਰਲਾ ਸ਼ੀਸ਼ਾ ਐਡਜਸਟ ਆ ਯਾਰ, ਕਮਾਲ ਦੀ ਗੱਲਬਾਤ ਆ ਯਾਰ, ਦੇਖੋ ਲੈ।
ਹਾਂ। ਥੱਲੇ ਨੂੰ ਜਾ ਰਿਹਾ। ਮਤਲਬ ਇਹ ਟੈਕਨੋਲੋਜੀ ਬਹੁਤ ਪੁਰਾਣੀ ਆ ਪਰ ਹਾਂ ਇੱਧਰ ਚੱਕ ਕੇ ਦਿਖਾ ਦੇ।
ਆਹ ਥੱਲੇ ਨੂੰ ਜਾ ਰਿਹਾ, ਹੁਣ ਇੱਧਰ ਹੀ ਦਿਖਾ, ਆਪਾਂ ਆਪਾਂ ਚੱਕ ਦਾ ਦਿਖਾਉਣੇ, ਇੱਧਰ ਦਿਖਾ। ਲਓ ਜੀ, ਚੱਕਿਆ ਗਿਆ ਬਈ, ਚੱਕਿਆ ਜਾ ਰਿਹਾ।
ਹਾਂ। ਚੱਕ ਆ ਜਾਂਦਾ ਚੱਕਿਆ।
ਬਾਕੀ ਜਾਮ ਹੋਇਆ ਨਾ ਥੋੜਾ ਟਾਈਟ ਹੋਇਆ, ਪਰ ਅੱਜ ਨਹੀਂ ਹੈਗਾ।
ਹਾਂ। ਇਸ ਟਾਈਮ ਸ਼ਾਕਰ ਲੱਗਦੇ ਗੱਡੀਆਂ ਨੂੰ ਨਾ ਪਿ- ਪਿੱਛੇ ਸ਼ਾਕਰ ਹੀ ਹੁੰਦੇ ਆ।
ਹਾਂ, ਇਸ ਟਾਈਮ ਸ਼ੱਕ ਹੁੰਦਾ ਡਿੱਗੀ ਵਾਲੇ ਨਿਰਾ ਲੋਹਾ ਯਾਰ ਸਾਰੇ ਕਿਤੇ ਨਾ ਯਾਰ।
ਆਹ ਦੇਖ ਇੱਧਰ ਸਪਰਿੰਗ ਵਾਲੇ।
ਮਿੱਤਰੋ, ਕਹਿੰਦੇ ਹੁੰਦੇ ਆ ਵੀ ਹਰੇਕ ਚੀਜ਼ ਦਾ ਸਮਾਂ ਹੁੰਦਾ ਇੱਕ, ਤੇ ਸਮੇਂ ਦੇ ਹਿਸਾਬ ਨਾਲ ਹਰੇਕ ਚੀਜ਼ ਢਲਣੀ ਸ਼ੁਰੂ ਹੋ ਜਾਂਦੀ ਆ। ਪਰ ਜਿਸ ਹਿਸਾਬ ਨਾਲ ਹੁਣ ਲੋਕਾਂ ਦੇ ਦਿਮਾਗ ਦੇ ਵਿੱਚ ਆਇਆ ਵਾ ਵੀ ਪੁਰਾਣੀਆਂ ਚੀਜ਼ਾਂ ਨੂੰ ਮੋਡੀਫਾਈ ਕਰਾਈਏ, ਉਸ ਹਿਸਾਬ ਨਾਲ ਇਹ ਗੱਡੀ ਦਾ ਸਮਾਂ ਬਹੁਤ ਵਧੀਆ ਆਊਗਾ। ਗੱਡੀ ਖੜੀ ਆ ਬਾਈ ਇੱਥੇ ਲੁਧਿਆਣੇ ਏਰੀਏ ਦੇ ਵਿੱਚ ਆ। ਬਾਕੀ ਹੁਣ ਇਹ ਗੱਡੀ ਦੇ ਵਿੱਚ ਤੁਸੀਂ ਰੀਲਾਂ ਬਹੁਤ ਦੇਖੀਆਂ ਹੋਣਗੀਆਂ ਇੰਸਟਾਗ੍ਰਾਮ ਤੇ, ਫੇਸਬੁੱਕ ਤੇ। ਇਹ ਗੱਡੀ ਦੇ ਵਿੱਚ ਹੁਣ ਪਾਥੀਆਂ ਲੱਦੀਆਂ ਹੋਈਆਂ ਨਾ। ਬਾਕੀ ਤੁਹਾਨੂੰ ਦਿਖਾਈਏ ਬਾਈ, ਕਹਿ ਲਈਏ ਯਾਰ ਇਹ ਗੱਡੀ ਜੇ ਤਿਆਰ ਹੋ ਗਈ ਨਾ ਤਾਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਨੂੰ ਮਾਤ ਪਾਊਗੀ। ਮੈਂ ਤੁਹਾਨੂੰ ਇਹਦੇ ਵਿੱਚ ਦਿਖਾਉਣਾ ਆਇਆ ਬਾਈ ਨੇੜੇ, ਮਾੜੀ ਜਾਣਕਾਰੀ ਜਿੰਨੀ ਕੁ ਆਪਾਂ ਨੂੰ ਇਕੱਠੀ ਮਿਲੀ ਆ। ਹੈਲਮੈਨ ਕੰਪਨੀ ਦੀ ਗੱਡੀ ਆ। ਗੱਡੀ ਦਾ ਲੋਗੋ ਬਾਈ ਦੇਖਣ ਵਾਲੀ ਗੱਲ ਹੈ, ਲੋਗੋ ਬਹੁਤ ਨਵਾਂ ਪਿਆ ਨਾ ਇੱਕ ਕਹਿ ਲਈਏ।
ਹਾਂ ਨਵਾਂ ਪਿਆ ਬਾਕੀ ਮੈਨੂੰ ਲੱਗਦਾ ਸਟੇਨਲੈਸ ਸਟੀਲ ਆ ਜਾਂ ਫਿਰ ਇਹ ਟਾਈਟੇਨੀਅਮ ਚ।
ਜਾਂ ਟਾਈਟੇਨੀਅਮ ਚ ਕੁਛ ਨਾ ਕੁਛ ਹੈਗਾ।
ਹਾਂ ਕਿਉਂਕਿ ਹਾਂ ਕਿਉਂ ਟਾਈਟੇਨੀਅਮ ਲੱਗਦਾ।
ਬਾਕੀ ਬਾਈ ਗੱਡੀ ਮੂਹਰੋਂ ਦਾ ਯਾਰ ਐਂ ਅੱਖਾਂ ਕੱਢਦੀ ਆ ਪੂਰੀ, ਹੈ ਨਾ।
ਹਾਂ ਹਾਂ।
ਇਹ ਗੱਡੀ ਜਿਹੜੀ ਆਪਾਂ ਇੱਕ ਧਮਾਲ ਫਿਲਮ 'ਚ ਦੇਖਦੇ ਆ, ਉਹਦੇ ਨਾਲ ਰਲਦੀ ਮਿਲਦੀ ਹੈ ਨਾ ਗੱਡੀ ਇਹ, ਜਿਹੜੀ ਮਾਰੋ ਡੀਕਰੋ।
ਹਾਂ ਉਹ ਨਾ ਬਾਈ ਕਹਿੰਦਾ ਹੁੰਦਾ ਮਾਰੋ ਡੀ ਕਰੋ ਮਾਰੋ ਡੀ ਕਰੋ। ਉਹ
ਬਾਕੀ ਇਹ ਗੱਡੀ ਦਾ ਫੀਚਰ ਦਿਖਾਉਣਾ, ਫੜੀ ਬਾਈ ਫੋਨ ਮਾੜਾ ਜਿਹਾ। ਤੁਹਾਨੂੰ ਨਾ ਇਹ ਗੱਡੀਆਂ ਦੇ ਫੀਚਰ ਦਿਖਾਉਣੇ ਆਪਾਂ। ਆਹ ਦੇਖੋ, ਆਹ ਸ਼ੀਸ਼ੇ ਤੇ ਨਿਗਾਹ ਮਰਾ। ਆਹ ਇੱਧਰ ਇੱਧਰ ਦੇਖੋ, ਇੱਧਰ ਦਿਖਾ ਦਈਏ।
ਪਰ ਇੱਧਰ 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 ਦੀ ਦਿਖਾ। ਹਾਂ ਹਾਂ।
ਆਹ ਦੇਖੋ ਯਾਰ, ਆਹ ਜਿਵੇਂ ਮਰਜੀ ਆਪਾਂ ਇਹ ਸ਼ੀਸ਼ਾ ਮੂਹਰਲਾ ਸ਼ੀਸ਼ਾ ਵੀ ਐਡਜਸਟ ਆ ਯਾਰ।
ਹਾਂ ਐਡਜਸਟ ਹੁੰਦਾ ਥੱਲੇ ਨੂੰ ਜਾ ਰਿਹਾ ਥੱਲੇ ਨੂੰ ਜਾ ਰਿਹਾ ਹੁਣ ਦੇਖ।
ਇਹਦਾ ਮੂਹਰਲਾ ਸ਼ੀਸ਼ਾ ਐਡਜਸਟ ਆ ਯਾਰ, ਕਮਾਲ ਦੀ ਗੱਲਬਾਤ ਆ ਯਾਰ, ਦੇਖੋ ਲੈ।
ਹਾਂ। ਥੱਲੇ ਨੂੰ ਜਾ ਰਿਹਾ। ਮਤਲਬ ਇਹ ਟੈਕਨੋਲੋਜੀ ਬਹੁਤ ਪੁਰਾਣੀ ਆ ਪਰ ਹਾਂ ਇੱਧਰ ਚੱਕ ਕੇ ਦਿਖਾ ਦੇ।
ਆਹ ਥੱਲੇ ਨੂੰ ਜਾ ਰਿਹਾ, ਹੁਣ ਇੱਧਰ ਹੀ ਦਿਖਾ, ਆਪਾਂ ਆਪਾਂ ਚੱਕ ਦਾ ਦਿਖਾਉਣੇ, ਇੱਧਰ ਦਿਖਾ। ਲਓ ਜੀ, ਚੱਕਿਆ ਗਿਆ ਬਈ, ਚੱਕਿਆ ਜਾ ਰਿਹਾ।
ਹਾਂ। ਚੱਕ ਆ ਜਾਂਦਾ ਚੱਕਿਆ।
ਬਾਕੀ ਜਾਮ ਹੋਇਆ ਨਾ ਥੋੜਾ ਟਾਈਟ ਹੋਇਆ।
ਹਾਂ।
ਦੇਖ
ਪਰ ਇਹ ਟੈਕਨੋਲੋਜੀ ਯਾਰ ਮੈਂ ਕਹਿੰਦਾ ਸਿਰਾ ਹੀ ਆ ਹੈਨਾ। ਕਿਸੇ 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 ਗੱਡੀ ਗੁੱਡੀ 'ਚ ਮੈਂ ਦੇਖੀ ਨਹੀਂ ਹਜੇ ਤੱਕ।
ਬਾਈ, ਬਾਹਲੀ ਤਗੜੀ ਟੈਕਨੋਲੋਜੀ ਆ ਯਾਰ, ਮੈਂ ਤਾਂ ਆਪ ਨਹੀਂ ਦੇਖੀ ਬਾਈ ਕਿਸੇ ਗੱਡੀ।
ਤੇ ਬਾਕੀ ਪੁਰਾਣੀ ਆ ਪਰ ਚ- ਠੀਕ ਆ ਮਾਰੋ ਆਪਾਂ ਕਹਿੰਦੇ ਆ ਜੀ ਬਾਰੀਆਂ ਖੋਲ੍ਹਣ ਵਾਲਾ ਕੰਮ ਆ ਪਰ ਬਾ- ਅੰਦਰੋਂ ਹਵਾ ਦੇਖ ਲੈ ਇੱਕ ਤਾਂ ਸਾਈਡਾਂ ਤੋਂ ਹੀ ਸਿੱਧਾ ਅੰਦਰ ਜਾਂਦੀ ਆ ਹਵਾ ਯਾਰ ਹੈ?
ਹੂੰ ਬਾਈ ਯਾਰ ਸਰਾ ਉਰੇ ਆ ਕੇ ਹੋਰ ਦਿਖਾਉਣਾ ਤੁਹਾਨੂੰ। ਆਹ ਮੀਟਰ ਮੂਟਰ ਦੇਖੋ ਯਾਰ, ਗੱਡੀ ਦੇ ਵਿੱਚ ਤਾਂ ਸਾਫ਼ ਸੂਫ ਕਰਨ ਵਾਲੇ ਆ ਨਾ। ਆਹ ਦਿਖਾ ਬਾਈ, ਕੁੱਲ ਮਿਲਾ ਕੇ ਯਾਰ ਗੱਡੀ ਸਿਰਾ ਬਾਈ ਇਹ।
ਹੂੰ। ਹਾਂ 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 ਹਾਂ।
ਆ ਵੀ ਕੁਛ ਹੈਗਾ, ਜੇ ਕਿਸੇ ਨੂੰ ਵੀਰ ਨੂੰ ਪਤਾ ਇਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ ਵੀ ਇਹ ਕੀ ਚੀਜ਼ ਆ, ਇਹ ਚ ਕੀ ਸਮਾਨ ਰੱਖਿਆ ਜਾਊ ਯਾਰ, ਜਾਂ ਕੁਛ ਨਾ ਕੁਛ ਜਿਵੇਂ ਸੀਖਾਂ ਦੀ ਡੱਬੀ ਜਾਂ ਕੁਛ ਇਦਾਂ ਦਾ ਨਾ।
ਇਹ ਸਮਾਨ ਸਮੂਨ ਰੱਖਣ ਵਾਸਤੇ ਲੱਗਦਾ ਮੈਨੂੰ ਕੁਝ ਬਈ ਹਾਂ। ਛੋਟੀ ਮੋਟੀ ਚੀਜ਼ ਰੱਖਣ ਵਾਸਤੇ। ਹਾਂ ਕੁਛ ਮਰਜ਼ੀ ਆ। ਹੋ ਸਕਦਾ ਕੋਈ ਤਰੀਕੇ ਨਾਲ ਸਟਾਰਟ ਜਿਵੇਂ ਆਹ ਚੋਕ ਲੱਗੀ ਵੀ ਆ ਉਹਨਾਂ ਉਹਦਾ ਸਟਾਰਟ ਆਉਂਦੀ ਹੋਵੇ।
ਹਾਂ, ਹੋ ਸਕਦਾ ਯਾਰ ਇਹਦੇ ਵਿੱਚ ਕੋਈ ਅੱਗ ਦਾ ਵੀ ਚੱਕਰ ਹੋਵੇ, ਜਿਵੇਂ ਕਈ ਜਿਵੇਂ ਹੁਣ ਜਿਵੇਂ ਕਈ ਰੇਲਾਂ ਆਪਣੀਆਂ ਕੋਲੇ ਨਾਲ ਸਟਾਰਟ ਹੁੰਦੀਆਂ ਸੀ, ਹੋ ਸਕਦਾ ਕੋਈ ਸੀਖਾਂ ਦੀ ਡੱਬੀ ਦਾ ਕੋਈ ਕੰਮ ਹੋਵੇ ਇਹਦੇ ਵਿੱਚ।
ਹਾਂ, ਕਿਉਂਕਿ ਪੁਰਾਣੀ ਆ। ਹਾਂ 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 ਹਾਂ। ਇਹਦਾ ਯਾਰ ਜਿਹੜੇ ਬੰਦੇ ਨੂੰ ਜਾਣਕਾਰ ਬੰਦਾ ਨਾ ਅਮਰਦੀਪ ਉਹਨੂੰ ਪਤਾ ਹੋਊ ਇਹ ਚੀਜ਼ ਬਾਰੇ ਦੱਸਣਾ ਜ਼ਰੂਰ ਕਮੈਂਟ ਵਿੱਚ ਹਨਾ।
ਹੂੰ ਇਹਦੇ ਬਾਰੇ ਨਾ ਬਾਈ ਜਾਣਕਾਰੀ ਸਾਨੂੰ ਜ਼ਰੂਰ ਦਿਓ ਜੇ ਕਿਸੇ ਨੂੰ ਬਾਹਲਾ ਪਤਾ, ਫਿਰ ਆਪਾਂ ਇਹ ਤੇ ਆਪਣਾ ਵਾਇਸ ਓਵਰ ਕਰਕੇ ਪਾ ਦਾਂਗੇ ਇਹੀ ਵੀਡੀਓ ਤੇ ਵੀ ਇਹਦੇ ਬਾਰੇ ਕੀ ਪ੍ਰੋਪਰ ਜਾਣਕਾਰੀ ਆ।
ਹਾਂ। ਹਾਂ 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 ਹਾਂ।
ਬਾਕੀ ਬਾਈ ਲੋਹੇ ਦੀ ਗੱਲ ਕਰੀਏ, ਲੋਹਾ ਪੂਰਾ ਨਿਕਲਿਆ। ਇਹ ਟਾਕੀਆਂ ਟੁਕੀਆਂ ਹੋਣਗੀਆਂ ਨਾ ਇਹਦੇ, ਟਾਕੀਆਂ ਸੀਗੀਆਂ, ਟਾਕੀਆਂ ਲਈਆਂ ਹੋਣੀਆਂ ਇਸ ਟਾਈਮ।
ਹਾਂ ਹਾਂ। ਟਾਕੀਆਂ ਸੀਗੀਆਂ ਹੋਣਗੀਆਂ। ਉਹ ਸ਼ਾਇਦ ਇਹ ਡ- ਆਪਣਾ ਤਿਆਰ ਕਰਨ ਵਾਸਤੇ ਗੱਡੀ ਆਈ ਆ ਬਾਈ ਕੋਲੇ ਹਨਾ।
ਹੂੰ ਬਹੁਤ ਸੋਹਣੀ ਗੱਡੀ ਆ ਬਾਈ।
ਆ, ਬਾਕੀ ਚੱਲ ਵਿਚਾਰਾ ਆਹ
ਬਾਕੀ ਇਹ ਡਿੱਗੀ ਵੀ ਤੁਹਾਨੂੰ ਦਿਖਾ ਦਿੰਦੇ ਆ ਚੱਕ ਕੇ ਨਾ ਇੱਕ ਵਾਰੀ।
ਹੂੰ ਹੂੰ ਹੂੰ।
ਬਾਕੀ ਟਾਈਮ ਸੀ ਕਿਸੇ ਟਾਈਮ ਇਹ ਗੱਡੀ ਦਾ, ਪਰ ਅੱਜ ਨਹੀਂ ਹੈਗਾ।
ਇਸ ਟਾਈਮ ਸ਼ਾਕਰ ਲੱਗਦੇ ਗੱਡੀਆਂ ਨੂੰ ਨਾ ਪਿ- ਪਿੱਛੇ ਸ਼ਾਕਰ ਹੀ ਹੁੰਦੇ ਆ।
ਹਾਂ, ਇਸ ਟਾਈਮ ਸ਼ੱਕ ਹੁੰਦਾ ਡਿੱਗੀ ਵਾਲੇ।
ਆਹ ਦੇਖ ਇੱਧਰ ਸਪਰਿੰਗ ਵਾਲੇ।
ਨਿਰਾ ਲੋਹਾ ਯਾਰ ਸਾਰੇ ਕਿਤੇ ਨਾ ਯਾਰ।
ਨਿਰਾ ਲੋਹਾ।
ਸਾਰੇ ਕਿਤੇ ਲੋਹਾ ਹੀ ਲੋਹਾ ਪਾਇਆ
ਬਾਕੀ ਜਿਹੜੇ ਹਿਸਾਬ ਨਾਲ ਵਿਚਾਰੇ ਨੇ ਹੁਣ ਮੀਂਹ ਵਿੱਚ ਮੀਂਹ ਦੇਖੋ ਉੱਪਰ ਦੇਖ ਮੀਂਹ ਪਿਆ ਹੋਇਆ ਹਨਾ।
ਬਾਈ।
ਜਿਹੜੇ ਹਿਸਾਬ ਨਾਲ ਕਿੰਨੇ ਟਾਈਮ ਦੀ ਖੜੀ ਹੋ।
ਕਿੰਨੇ ਕਿੰਨੇ ਝੱਖੜ ਤੂਫਾਨ ਹੰਢਾਏ ਹੋਣੇ ਆ ਇਹ ਗੱਡੀ ਨੇ ਯਾਰ, ਕੋਈ ਫ਼ਰਕ ਨਹੀਂ।
ਹਾਂ ਤੇ ਹਜੇ ਇਹਨੂੰ ਕੋਈ ਫ਼ਰਕ ਨਹੀਂ ਪਿਆ।
ਇਹਦਾ ਲੋਹਾ ਹਜੇ ਵੀ ਅੱਖਾਂ ਕੱਢਦਾ।
ਹੈਂ ਲੋਹਾ ਉਵੇਂ ਦਾ ਉਵੇਂ ਹੀ ਆ।
ਮੈਂ ਕਹਿੰਦਾ ਜੰਗਾਲ ਨਾਲ ਜੇ ਆਪਣੀ ਆਹ ਟੀਨ ਟੀਨ ਵਾਲੀ ਟੀਨ ਨਾਲ ਜੰਗਾਲ ਲੱਗ ਜੇ ਤਾਂ ਗਲ ਜਾਂਦੀ ਗੱਡੀ।
ਹਾਂ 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 ਹਾਂ। ਗੱਲ ਜਾਂਦੀ ਇਹਨੂੰ ਯਾਰ ਕੋਈ
ਇਹਨੂੰ ਤਾਂ ਪਤਾ ਨਹੀਂ ਕਿੰਨੇ ਟਾਈਮ ਦੀ ਖੜੀ ਹੁੰਦਾ ਯਾਰ, ਕੋਈ ਚੱਕਰ ਹੀ ਨਹੀਂਗਾ।
ਬਾਕੀ ਨਿਰਾ ਲੋਹਾ ਨਾ ਅਮਰਦੀਪ।
ਹੂੰ, ਬਹੁਤ ਸੋਹਣੀ ਗੱਡੀ ਆ ਬਾਈ।
ਹਾਂ ਇਹ ਚੀਜ਼ ਆ। ਬਾਕੀ ਲੋਕ ਦੇਖ ਪਿੱਛੋਂ ਦੇਖ ਡਿਜ਼ਾਈਨ ਜਿਹਾ ਬਣਾਇਆ ਇਹਦਾ ਹਨਾ ਯਾਰ ਦੇਖੀ ਆ ਪਿੱਛੋਂ ਦੇਖੀ ਅਮਰਦੀਪ।
ਹੂੰ, ਹਾਂ ਆ ਆ ਜਾ ਟਾਇਰ ਵੀ ਬਾਈ ਮੇਰੇ ਖਿਆਲ ਓਰੀਜਨਲ ਟਾਇਰ ਲੱਗੇ ਹੋਏ ਨਾਲ ਹਨਾ, ਵੀਲ ਕੱਪ ਲੱਗੇ ਹੋਏ ਆ।
ਆਹ ਥੱਲੇ ਦੇਖ ਆ ਲੈ। ਹਾਂ ਓਰੀਜਨਲ ਟਾਇਰ ਹੀ ਆ, ਹਾਂ, ਨਾਲ। ਹਾਂ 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 ਹਾਂ।
ਬਾਕੀ ਦੇਖੋ ਯਾਰ ਤੁਸੀਂ ਇਸ ਟਾਈਮ ਦਾ ਪਾਥੀਆਂ ਪਈਆਂ, ਪਰ ਜੇ ਇਹ ਗੱਡੀ ਬਣ ਜੇ ਤਾਂ ਸਿਰਾ ਲੱਗ।
ਹੂੰ ਸਿਰਾ ਲੱਗ
ਪਰ ਜੇ ਕੋਈ ਤਕੜੇ ਮਕੈਨਿਕ ਦੀ ਦੇਣ ਹੋਵੇ ਨਾ ਇਹ ਗੱਡੀ ਨੂੰ ਬਣਾਉਣ ਪਿੱਛੇ।
ਹਾਂ।
ਬਾਕੀ ਆ ਅੰਕਲ ਜੀ ਕੋਲ ਤਾਂ ਡੈਂਟਿੰਗ ਪੇਂਟਿੰਗ ਲਈ ਆਈ ਹੈ ਇਹ ਗੱਡੀ, ਤੇ ਬਾਕੀ ਜਿਹੜਾ ਇਹਨੂੰ ਮੋਡੀਫਾਈ ਕਰੂਗਾ ਹੁਣ ਉਹ ਬੰਦੇ ਦੇ ਸਿਰ ਤੇ ਆ।
ਹਾਂ ਹਾਂ ਹਾਂ। ਉਹ ਬੰਦਾ ਜੇ ਬੰਦਾ ਲਾਜੂ ਰੀ ਯਾਰ ਉਹ ਤਾਂ ਮੈਂ ਕਹਿੰਦਾ ਫਿਰ ਸਾਰਾ ਪਿੰਡ ਕੀ ਸਾਰਾ ਪੰਜਾਬ ਹੀ ਖੜ ਖੜ ਦੇਖੋ।
ਹਾਂ
ਕਿ ਨਹੀਂ?
ਹਾਂ, ਖੜ ਖੜ ਦੇਖੋ ਵੀ ਗੱਡੀ ਬਹੁਤ ਸੋਹਣੀ ਬਣੀ।
ਹਾਂ ਗੱਡੀ ਬਹੁਤ ਸਿਰਾ ਤਿਆਰ ਕੀਤੀ ਆ।
ਮੈਂ ਮੈਂ ਬਈ ਅੱਜ ਦੇ ਟਾਈਮ 'ਚ ਮੋਡੀਫਾਈ ਹੋਈ ਵੀ ਨਹੀਂ ਦੇਖੀ, ਆਪਣੀਆਂ ਮੋਡੀਫਾਈ ਗੱਡੀਆਂ ਦੇਖੀਆਂ ਲੁਧਿਆਣੇ ਜਲੰਧਰ ਦੇ ਵਿੱਚ ਕਿਤੇ ਨਹੀਂ ਇਹ ਵੱਡੇ ਸ਼ਹਿਰਾਂ ਦੇ ਵਿੱਚ ਦੇਖੀ ਗੱਡੀ ਨਾ।
ਹਾਂ ਆਪਾਂ ਦੇਖੀ ਨਹੀਂ ਇਹ ਨਹੀਂ ਦੇਖੀਆਂ। ਹਾਂ ਇਹ ਆਪਾਂ ਕਦੇ ਨਹੀਂ ਦੇਖੀ। ਹਾਂ।
ਲਓ ਵੀ ਸ਼ੇਅਰ ਕਰ ਦਿਓ ਮਿੱਤਰੋ, ਛੋਟੀ ਜਿਹੀ ਵੀਡੀਓ ਸੀਗੀ ਆਪਾਂ ਤੁਹਾਨੂੰ ਦਿਖਾਉਣੀ ਸੀ। ਧੰਨਵਾਦ।